ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਨੂੰ ਜ਼ੀਰੋ ਤੇ ਖੜਾਉਣ ਦਾ ਦੰਪ ਭਰੇ ਹੈ ਉਮੀਦ ਜਿਤਾਈ ਕਿ ਕਾਂਗਰਸ ਸਭ ਤੋਂ ਵੱਡੀ ਪਾਰਟੀ ਬਣ ਕੇ ਸਾਹਮਣੇ ਆਵੇਗੀ ਉਹਨਾਂ ਕਾਂਗਰਸ ਉਮੀਦਵਾਰਾਂ ਦੀ ਅਗਲੇ ਹਫ਼ਤੇ ਲਿਸਟ ਦੇਣ ਦਾ ਹੀ ਭਰੋਸਾ ਦਿੱਤਾ ਖੁਦ ਚੋਣ ਲੜਨ ਦੀਆਂ ਕਿਆਸ ਰਾਈਆਂ ਤੇ ਵੀ ਰਾਜਾ ਵੜਿੰਗ ਨੇ ਜਵਾਬ ਦਿੱਤਾ ਜਿਹੜਾ ਮੁੱਖ ਮੰਤਰੀ ਦਾ ਦਾਵਾ ਸੀਗਾ 13 ਜ਼ੀਰੋ ਵਾਲਾ ਉਹ ਵੀ ਪੂਰਾ ਕਰ ਦਿਆਂਗੇ ਜ਼ੀਰੋ 13 ਤੇ ਖੜਾ ਦੇਾਂਗੇ ਆਮ ਆਦਮੀ ਪਾਰਟੀ ਨੂੰ ਔਰ ਦੂਜੀਆਂ ਪਾਰਟੀਆਂ ਨੂੰ ਬਾਬਾ ਸੁੱਖ ਰੱਖੇ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰ ਕੇ ਆਏਗੀ ਪ੍ਰਧਾਨ ਜੀ ਦੋ ਲਿਸਟਾਂ ਚ ਆਉਣਗੀਆਂ ਕਿ ਇੱਕ ਇੱਕੋ ਹੀ ਲਿਸਟ ਜਾਰੀ ਕਰੋਗੇ ਹੋ ਸਕਦਾ ਇੱਕ ਲਿਸਟ ਹੀ ਆ ਜੇ ਇੱਕ ਲਿਸਟ ਦੇ ਵਿੱਚ ਹੀ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਸਾਰੀਆਂ ਟਿਕਟਾਂ ਅਨਾਉਂਸ ਕਰਾਂਗੇ ਸੰਗਰੂਰ ਚੋਂ ਕੀ ਦੀ ਉਮੀਦਵਾਰੀ ਤੈਅ ਹੋ ਨਾ ਰਹੀ ਸੰਗੂਚੋਂ ਜਿਹੜੇ ਸੰਗਰੂਰ ਦੇ ਲੋਕ ਕਹਿਣਗੇ ਉਹਨੂੰ ਟਿਕਟ ਦੇ ਦੇਣਗੇ ਜਿਹਨੂੰ ਕਹਿਣਗੇ ਖੈਰਾ ਸਾਹਿਬ ਦੀਆਂ ਸਰਗਰਮੀਆਂ ਮੈਂ ਤੁਹਾਨੂੰ ਕਿਹਾ ਵੀ ਸਰਗਰਮੀਆਂ ਤਾਂ ਤੇਜ਼ ਕਰਨੀਆਂ ਹੀ ਚਾਹੀਦੀਆਂ ਹਰ ਵਿਅਕਤੀ ਨੂੰ ਚਾਹੇ ਉਹ ਖੈਰਾ ਸਾਹਿਬ ਹੈ ਚਾ ਕੋਈ ਹੋਰ ਵੇ ਸਿੰਘਲਾ ਸਾਹਿਬ ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਸਰਗਰਮੀਆਂ ਤੇਜ਼ ਹੋਣਗੀਆਂ ਤਾਂ ਰਾਜਨੀਤੀ ਕਾਂਗਰਸ ਪਾਰਟੀ ਨੂੰ ਸਾਨੂੰ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ ਆਮ ਲੋਕਾਂ ਨੂੰ ਵੀ ਹੋਏਗਾ ਅਗਲੇ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਚੀਜ਼ਾਂ ਲਈ ਹੁਣ ਤੱਕ ਸੀਐਮ ਦੀ ਪ੍ਰਾਪਤੀਆਂ ਨੂੰ ਕਿਵੇਂ ਦੇਖ ਰਹੇ ਹੋ ਸੀਐਮ ਦੀ ਕੋਈ ਪ੍ਰਾਪਤੀ ਹੋਵੇ ਤਾਂ ਮੈਂ ਵੇਖਾਂ ਪ੍ਰਾਪਤੀ ਕੋਈ ਹੈ ਹੀ ਨਹੀਂ ਸੀਐਮ ਦੀ ਕੋਈ ਤੁਸੀਂ ਦੱਸ ਦਿਓ ਕਿ ਤੁਸੀਂ ਸੀਐਮ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਵੇਖਦੇ ਹੋ ਸੰਗਰੂੜ ਵਾਲਿਓ ਜੇ ਕੋਈ ਹੈਗੀ ਹੈ ਪ੍ਰਾਪਤੀ ਸੀਐਮ ਦੀ ਦੱਸਿਓ ਪ੍ਰਧਾਨ ਜੀ ਇੱਕ ਚਰਚਾ ਚੱਲ ਰਹੀ ਹੈ ਬੈਂਸ ਭਰਾਵਾਂ ਦੀ ਕਾਂਗਰਸ ਦੇ ਵਿੱਚ ਆਉਂਦੀ ਚਰਚਾਵਾਂ ਇੱਕ ਦਿਨ ਹੀ ਬਥੇਰੇ ਲੋਕਾਂ ਦੀ ਚੱਲ ਰਹੀ ਹੈ ਲੇਕਿਨ ਫੈਸਲਾ ਕਾਂਗਰਸ ਪਾਰਟੀ ਨੇ ਲੈਣਾ ਅਸੀਂ ਲੋਕ ਕੀ ਹੈ ਅਸੀਂ ਇਹ ਨਹੀਂਗਾ ਕੁਆਲਿਟੀ ਲੋਕ ਲੈਣੇ ਆ ਕੁਆਂਟੀਟੀ ਨਹੀਂ ਲੈਣੀ ਅੱਜ ਬੀਜੇਪੀ ਚ ਕੁਆਂਟੀਟੀ ਜਾ ਰਹੇ ਨੇ ਆਮ ਆਦਮੀ ਪਾਰਟੀ ਚ ਕੁਆਂਟੀਟੀ ਜਿਹੜੇ ਹੈਗੇ ਨੇ ਇਹੋ ਜਿਹਾ ਮਾਲ ਜਾ ਰਿਹਾ ਹੈ ਮੇਰੇ ਕਹਿਣ ਦਾ ਮਤਲਬ ਕੁਆਲਿਟੀ ਲੋਕ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਆ ਉਹਨਾਂ ਲੋਕਾਂ ਨੂੰ ਸ਼ਾਮਲ ਜ਼ਰੂਰ ਕਰਾਂਗੇ ਜਿਨ੍ਹਾਂ ਚ ਕੋਈ ਕੁਆਲਿਟੀ ਨਹੀਂ ਹੈ ਲੋਕ ਪਸੰਦ ਨਹੀਂ ਕਰਦੇ ਲੋਕਾਂ ਦੇ ਨਕਾਰੇ ਉਹਨਾਂ ਨੂੰ ਨਹੀਂ ਲਵਾਂਗੇ ਰਾਜਾ ਆਪਣੀ ਗਾਂਪ ਦੀ ਉਮੀਦਵਾਰ ਹੋ ਸਕਦੇ ਨੇ ਤਾਂ ਇਹਦਾ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ ਜੇ ਰਾਹੁਲ ਗਾਂਧੀ ਕਹਿਣਗੇ ਤੇ ਰਾਜਾ ਵੜਿੰਗ ਦੇ ਜਿੱਥੇ ਮਰਜੀ ਜਿਹੜੇ ਨਾਲ ਮਰਜੀ ਪੜਾ ਦੇਣ ਭਾਵੇਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨਾਲ ਪੜਾ ਦੇਣ ਤੇ ਭਾਵੇਂ ਕਿਸੇ ਨਾਲ ਹੋਰ ਮਰਜੀ ਪੜਾ ਦੇਣ ਜੇ ਰਾਹੁਲ ਗਾਂਧੀ ਔਰ ਖਰਗੇ ਸਾਹਿਬ ਕਹਿੰਗੇ ਕਿ ਕਿਉਂਕਿ ਮੇਰੇ ਕੋ ਪੰਜਾਬ ਦੀ ਜ਼ਿੰਮੇਵਾਰੀ ਹੈ ਮੈਨੂੰ ਬਦੌਰ ਪ੍ਰਧਾਨ ਬਣਾਇਆ ਮੈਂ ਤਾਂ ਔਖੇ ਸਮਿਆਂ ਚੋਂ ਨੰਕੀ ਇੱਥੋਂ ਤੱਕ ਪਹੁੰਚਿਆ ਚਾਹੇ ਉਹ ਗਿੱਦੜਵਾ ਦਾ ਇਲੈਕਸ਼ਨ ਸੀ ਜਿੱਥੇ 47 ਸਾਲ ਨਹੀਂ ਜਿੱਤੇ ਸੀ ਆ ਬਾਦਲਾ ਨਾਲ ਮੇਰਾ ਪੇਚਾ ਪਿਆ ਸੀ ਇਹਨਾਂ ਨੂੰ ਚਣੇ ਚਬਾਦੇ ਸੀ ਲੋਕਾਂ ਨੇ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਲekin ਲੋਕਾਂ ਨੇ ਇਹ ਦਿਖਾਤਾ ਸੀ ਲੋਕਾਂ ਦੇ ਪਿਆਰ ਨੇ ਦਿਖਾਤਾ ਸੀ ਵੀ ਅਸੀਂ ਕਿਸੇ ਨੂੰ ਕੱਟ ਨਹੀਂ ਪ੍ਰਧਾਨ ਜੀ ਬਲਕੌਰ ਸਿੰਘ ਦੇ ਨਾਮ ਦੀ ਬੜੀ ਚਰਚਾ ਬਿਲਕੁਲ ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਮਾਂ ਦੀਆਂ ਹਨ ਔਰ ਕਿੱਥੇ ਉਹ ਨੂੰ ਅਮਲੀ ਜਾਮਾ ਪਾਇਆ ਜਾ ਰਿਹਾ ਜਾਇਗਾ ਉਹ ਆਉਣ ਵਾਲਾ ਸਮਾਂ ਦੱਸੇਗਾ ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਸਾਡੇ ਵੱਡੇ ਭਰਾ ਨੇ ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ ਉਹਨਾਂ ਸੇ ਹਮੇਸ਼ਾ ਅਸੀਂ ਹਾਜ਼ਰ ਜਾਇ